ਕਨਵਰਟ ਤੇ ਚਿੱਟੇ ਦਿਨ 1.7 ਲੱਖ ਰੁਪਏ ਦਾ ਚੜਾਕਾ ਦੋ ਕਾਰ ਸਵਾਰਾਂ ਮੁਕੇਰੀਆਂ ਤੋਂ ਗਰਦਾਸਪੁਰ ਆ ਰਹੇ ਮੋਟਰਸਾਈਕਲ ਸਵਾਰ ਤੋਂ ਗਨਪੁਇੰਟ ਤੇ ਲੁੱਟੇ ਪੈਸੇ 1.7 ਲੱਖ ਦੀ ਦਸੀ ਜਾ ਰਹੀ ਹੈ ਰਕਮ ਤਾਂ ਦੱਸ دیے ਕਿ ਮੁਕੇਰੀਆਂ ਤੋਂ ਗਰਦਾਸਪੁਰ ਆ ਰਹੇ ਮੋਟਰਸਾਈਕਲ ਸਵਾਰ ਸੇਲਮੈਨ ਤੋਂ ਗਨਪੁਇੰਟ ਤੇ ਆਟੋ ਗੱਡੀ ਤੇ ਸਵਾਰ ਤੋਂ ਲੁਟੇਰਿਆਂ ਵੱਲੋਂ 1.7 ਲੱਖ ਗਨਪੁਇੰਟ ਤੇ ਲੁੱਟ ਲਏ ਹਨ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਦੋਵੇਂ ਲੁਟੇਰੇ ਕਾਲੀ ਆਲਟੋ ਤੇ ਫਰਾਰ ਹੋ ਗਏ ਇਸ ਮੌਕੇ ਪਹੁੰਚੇ ਪੁਲਸ ਅਧਿਕਾਰੀ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਤਾਂ ਲੁੱਟ ਦਾ ਪਤਾ ਨਹੀਂ ਤੁਹਾਨੂੰ ਵੇਖ ਕੇ ਹੀ ਇੱਥੇ ਖੜ ਗਿਆ ਹਾਂ ਇਹ ਵਾਰਦਾਤ ਮਕੇਰੀਆਂ ਤੁੰਗਰਤਾਸਪੁਰ ਜਾਂਦੇ ਰੋਡ 'ਤੇ ਹੈ ਜਿੱਥੇ ਇੱਕ ਚਿੱਟੇ ਤਿੰਨ ਗਨਪੁਆਇੰਟ ਤੇ ਇੱਕ ਸੀਰਮੈਨ ਕੋਲ 1.70 ਹਜ਼ਾਰ ਰੁਪਏ ਲੁੱਟੇ ਹਨ ਮੈਂ ਤੁਹਾਨੂੰ ਵਾਹੇ ਵੇਖ ਕੇ ਕਹੋਗਾ ਮੁੰਡੇ ਇਹ ਗੱਲ ਦਾ ਪਤਾ ਹੀ ਨਹੀਂ ਬੇਥੇ ਲੁੱਟ ਹੋਈ ਹੈ ਨਹੀਂ ਤੁਹਾਨੂੰ ਇਨਫੋਰਮ ਨਹੀਂ ਕੀਤਾ ਮੈਂ ਇਹ ਮੰਨਉਂ ਨਹੀਂ ਬੇਦਰਨੀ ਜੀ ਸਾਡੇ ਧਿਆਨ ਚ ਕੋਈ ਕਰਦੀ ਮੈਂ ਤੇ ਤੁਹਾਡਾ ਵੇਖ ਕੇ ਲੋਗੇ ਪਤਾ ਨਹੀਂ ਕੀ ਗੱਲ ਹੋਈ ਅੱਛਾ ਅੱਛਾ ਮੀਡੀਆ ਦੇਖ ਕੇ ਤਾਂ ਇਹਨਾਂ ਦੇ ਨਾਲ ਦੱਸਿਆ ਯਾਰ ਕਿ 1,70,000 ਰੁਪਏ ਦੀ ਲੁੱਟ ਹੋ ਗਈ ਗਨੂ ਪੁਆਇੰਟ ਤੇ ਲੁੱਟ ਹੋਈ ਆ ਤੇ ਬੜੀ ਮਾਤਭਾਗੀ ਨਾ ਹੋਣੀ ਅਜੇ ਸਵੇਰੇ 11:30 ਵਜੇ 7:11 ਵਜੇ ਇੰਨਾ ਰਸਤਾ ਵਗਦਾ ਇੱਥੇ ਹੋ ਗਈ ਤੇ ਤੁਹਾਡੇ ਧਿਆਨ ਚ ਲਿਆਦੀ ਕਿ ਜਿਹੜਾ ਸ਼ਹੀਦ ਬੀਬੀ ਸੁੰਦਰੀ ਮੋੜ ਹੈ ਇੱਥੇ ਪਹਿਲਾਂ ਵੀ ਕਈ ਰੂਟਾਂ ਪਹੁੰਚ ਜੜੀਆਂ ਹੋ ਚੁੱਕੀਆਂ ਨੇ ਅੱਛਾ ਕੋਈ ਗੱਲ ਨਹੀਂ ਆਪਾਂ ਦੇਖ ਲੈਣੇ ਇਹਨਾਂ ਕੋਲ ਲੈ ਲੈਂਦੇ ਆ ਕੰਪਲੇਂਟ ਠੀਕ ਹੈ ਕੰਪਲੇਂਟ ਲੈ ਕੇ ਤੇ ਫਿਰ ਵੈਰੀਫਾਈ ਕਰ ਲੈਣੀ ਆ ਕਿਹੜੇ ਬੰਦੇ ਨੇ ਉਹ ਗੱਲ ਨਹੀਂ ਜੇ ਕੀਤੀ ਗਰ ਠਣਾ ਗਣੀ ਅਲਟੋ ਤੇ ਸਵਾਰ ਦੱਸਦੇ ਬਲੈਕ ਅਲਟੋ ਦੋ ਅੱਛਾ ਇਹ ਕਹਤੇ ਹੀ ਇਹ ਮੋਟਰਸਾਈਕਲ ਦੇ ਸਾਹਮਣੇ ਤੇ ਅੱਛਾ ਹਾਂਜੀ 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 ਕੋਈ ਗੱਲ ਨਹੀਂ ਚਲੋ ਆਓ ਠਾਣੇ ਚਲਦੇ ਆਂ ਜਾ ਮਕੇਰੀਆ ਤੋਂ ਆ ਰਿਹਾ ਜੀਗਾ ਸੇਲਮੈਨ ਦਾ ਆਮਿਤ ਅੱਛਾ ਜੀ ਤੇ ਸੇਲਮੈਨ ਹੀ ਦਾ ਕੰਮ ਕਰ ਰਿਹਾ ਮੈਂ ਪੇਮੈਂਟ ਬੰਦੇ ਕੋ ਪੇਮੈਂਟ ਲੈਣੀ ਹੀ ਮਾਲਕ ਕਹਿੰਦਾ ਜੀ ਮੈਨੂੰ ਉੱਥੇ ਫੜਾ ਦੇ ਉਦੋਂ ਮੈਂ ਪੇਮੈਂਟ ਲੈਣ ਗਿਆ ਆ ਉਹਦੇ ਕੋ ਪੇਮੈਂਟ ਲੈ ਕੇ ਆ ਰਿਹਾ ਬਸ ਮਕੇਰੀਆ ਤੋਂ ਇੱਥੇ ਕਿਜੀ ਪਹੁੰਚ ਗੱਡੀ ਅੱਗੇ ਲਾਤੀ ਮੇਰੇ ਇਹਨਾਂ ਨੇ ਇਹ ਹੁਣ ਹੁਣ ਦੀ ਗੱਲ ਆ ਹਾਂਜੀ ਕੋਈ 7:11 7:11 ਸਾਢੇ 11 ਦੀ ਗੱਲ ਸਾਢੇ 11 ਦੀ ਗੱਲ ਆ ਜੀ ਦਿਨ ਦਿਹਾੜੇ ਗੱਡੀ ਜਿਹੜੀ ਲਾਈ ਆ ਉਹ ਕਿਸ ਤਰ੍ਹਾਂ ਦੀ ਹੀ ਗੱਡੀ ਬਲੈਕ ਕਲਰ ਦੀ ਆਲਟੋ ਹੈ ਬਲੈਕ ਕਲਰ ਦੀ ਆਲਟੋ ਨੇ ਉਹ ਹੁਲੀਆ ਕਿਸ ਤਰ੍ਹਾਂ ਦਾ ਹੀ ਬੰਦਿਆਂ ਦਾ ਹੁਲੀਆ ਠੀਕ ਹੀ ਯੰਗ ਹੀ ਆ ਵੀਰ ਨਹੀਂ ਨਹੀਂ ਕੀ ਤੁਹਾਡੇ ਨਾਲ ਲੁੱਟ ਕਿੰਨੀ ਹੋਈ ਆ 1.70 1 ਲੱਖ 70 ਹਜ਼ਾਰ ਕਿਸ ਚੀਜ਼ ਦੀ ਪੇਵਰ ਸੀ ਉਹ ਮੈਂ ਸੇਲਮੈਨ ਨਹੀਂ ਦਾ ਕੰਮ ਕਰਦਾ ਸਿਗਰਟ ਦਾ ਜੀ ਸਿਗਰਟ ਦਾ ਸੇਲਮੈਨ ਨਹੀਂ ਦਾ ਕੰਮ ਕਰਦਾ ਤੇ ਉਹ ਉਹ ਪੇਮੈਂਟ ਲੈ ਕੇ ਮਕੇਰੀਆਂ ਤੋ ਆ ਰਹੇ ਹਾਂ ਜੀ ਤੇ ਬੰਦਿਆਂ ਦਾ ਹੁਲੀਆ ਕਿਵੇਂ ਦਾ ਦੱਸਿਓ ਠੀਕ ਠਾਕ ਜਿਹੀ ਹੈ ਕਿ ਜੰਗ ਹੀ ਆ ਮੁੰਡੇ ਇੱਕ ਸਰਦਾਰ ਇੱਕ ਮੋਨਾ ਹੈ ਇੱਕ ਸਰਦਾਰ ਇੱਕ ਮੋਨਾ ਜਿਹੜਾ ਬਾਹਰ ਆਇਆ ਸੀਗਾ ਉਹ ਮੋਨਾ ਹੀਗਾ ਅੰਦਰ ਜਿਹੜਾ ਬੈਠਾ ਉਹ ਸਰਦਾਰ ਹੈ ਤੇ ਉਹ ਤੁਹਾਨੂੰ ਕੀ ਉਹਨਾਂ ਕੋਲ ਹਥਿਆਰ ਸੀ ਕੋਈ ਜਾਂ ਖਲੀਆ ਸੀ ਉਹਨਾਂ ਕੋਲ ਪਿਸਤਲ ਹੀਗੀ ਜੀ ਮੇਰੇ ਇੱਥੇ ਰੱਖੀ ਹੋਈ ਚਾਹ ਅਜਾ ਪਿਸਤਲ ਉਹਨਾਂ ਤੁਹਾਡੀ ਵੱਖੀ ਚ ਰੱਖੀ ਹੈ ਜਾਨੀ ਗਨਪੁਆਇੰਟ ਦੇ ਨਾਲ ਹੋਇਆ ਤੁਹਾਡਾ ਤੇ ਤੁਹਾਡੇ ਕਿੰਨੇ ਜਾਣੇ ਸੀ ਤੁਸੀਂ ਮੈਂ ਇਕੱਲਾ ਹੀ ਹਾਂ ਇਕੱਲੇ ਸੀ ਤੁਸੀਂ ਹਾਂਜੀ ਠੀਕ ਹੈ ਤੁਸੀਂ ਉਹ ਉਹ ਸ਼ਿਕਾਇਤ ਕੀਤੀ ਨੂੰ ਕਿੰਨੀ ਦੇਰ ਹੋਈ ਤਾਂ ਹੋਰ ਨੂੰ ਕਲਾਸ ਦਿੱਤੀ ਹੈ ਹੋ ਗਿਆ 1 ਘੰਟਾ ਹੋ ਗਿਆ ਠੀਕ ਹੈ ਤੁਸੀਂ ਦੋ ਜਣੇ ਸੀਗੇ ਹਾਂਜੀ ਨਹੀਂ ਮੈਂ ਇਕੱਲਾ ਸੀਗਾ ਤੁਸੀਂ ਇਕੱਲੇ ਸੀਗੇ ਉਹ ਦੋ ਜਣੇ ਸੀਗੇ ਹਾਂਜੀ